ਇਹ ਸੋਨੇ ਰੰਗੀ ਜਿਹੜੀ ਹਲਦੀ ਆ, ਸੋਨੇ ਵਾਲੀ ਤਾਕਤ ਦਊਗੀ ਆਪਣੇ ਸਰੀਰ ਨੂੰ, ਯਾਨੀ ਕਿ ਕੱਚੀ ਹਲਦੀ ਦਾ ਅਚਾਰ ਜੇਕਰ ਤੁਸੀਂ ਬਣਾ ਕੇ ਖਾਓਗੇ। ਇਹਨੂੰ ਕਿਸ ਤਰ੍ਹਾਂ ਆਪਾਂ ਕੀਤਾ ਤਿਆਰ, ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖੋ ਜੀ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ 'ਚ ਲੈ ਕੇ ਆਏ ਜੀ ਆਪਾਂ ਇਹ ਕੱਚੀ ਹਲਦੀ। ਇਹ ਸਰਦੀ ਸਪੈਸ਼ਲ ਆਪਾਂ ਅਚਾਰ ਇਹਦਾ ਤਿਆਰ ਕਰਾਂਗੇ। ਹਲਦੀ ਜਿਹੜੀ ਕੱਚੀ ਆ, ਬਹੁਤ ਹੀ ਜਿਹੜੀ ਫਾਇਦੇਮੰਦ ਹੁੰਦੀ। ਵੈਸੇ ਹਲਦੀ 'ਚ ਬਹੁਤ ਗੁਣ ਹੁੰਦੇ ਆ, ਤੁਹਾਨੂੰ ਪਤਾ। ਤੇ ਇਹਦਾ ਜਿਹੜਾ ਅਚਾਰ ਵੀ ਤਿਆਰ ਹੁੰਦਾ, ਇਹਦੀ ਸਬਜ਼ੀ ਵੀ ਲੋਕ ਬਣਾ ਕੇ ਖਾਂਦੇ ਨੇ, ਇਹਦੀ ਪੰਜੀਰੀ ਵੀ, ਲੱਡੂ ਵੀ, ਕਈ ਤਰੀਕੇ ਦੀਆਂ ਜਿਹੜੀਆਂ ਇਹ ਹਲਦੀ ਤੋਂ ਚੀਜ਼ਾਂ ਬਣਦੀਆਂ, ਜਿਹੜੀਆਂ ਕਿ ਆਪਣੀ ਹੱਡੀਆਂ ਨੂੰ ਬਹੁਤ ਮਜ਼ਬੂਤ ਬਣਾਉਂਦੀਆਂ ਨੇ। ਤੇ ਇਹ ਕੱਚੀ ਹਲਦੀ ਦਾ ਅੱਜ ਕਰਾਂਗੇ ਆਪਾਂ ਅਚਾਰ ਤਿਆਰ। ਵੈਸੇ ਆਪਾਂ ਪਿੰਨੀਆਂ ਵੀ ਇਹਦੀਆਂ ਬਣਾਉਂਦੇ ਆ, ਪੰਜੀਰੀ ਵੀ ਬਣਾਉਂਦੇ ਆ। ਤੇ ਪੰਜ ਕਿਲੋ ਆਪਾਂ ਹਲਦੀ ਲਿਆਏ ਸੀ, ਇਹਦਾ ਆਪਾਂ ਅਚਾਰ ਤਿਆਰ ਕਰਾਂਗੇ। ਇਹਦੇ ਨਾਲ ਨਾਲ ਆਪਾਂ ਬਾਂਸ ਦਾ ਅਚਾਰ ਵੀ ਜਿਹੜਾ ਤਿਆਰ ਕੀਤਾ ਸੀ, ਬਾਂਸ ਦਾ ਮੁਰੱਬਾ ਵੀ ਤਿਆਰ ਕੀਤਾ, ਔਲੇ ਦਾ ਜਿਹੜਾ ਕੇਸਰ ਵਿੱਚ ਗੁੜ ਪਾ ਕੇ ਆਪਾਂ ਮੁਰੱਬਾ ਤਿਆਰ ਕੀਤਾ। ਇਹਨਾਂ ਚੀਜ਼ਾਂ ਦੇ ਵਿੱਚੋਂ ਤੁਸੀਂ ਕੁਝ ਮੰਗਾਉਣਾ ਹੋਵੇ ਤੇ ਸਾਨੂੰ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਹੋਰ ਵੀ ਕਈ ਪ੍ਰਕਾਰ ਦੀਆਂ ਚੀਜ਼ਾਂ ਜਿਹੜੀਆਂ ਆਪਣੇ ਕੋਲ ਘਰੇਲੂ ਤਰੀਕੇ ਨਾਲ ਆਪਾਂ ਦੇਸੀ ਤਰੀਕੇ ਨਾਲ ਤਿਆਰ ਕਰਦੇ ਹਾਂ, ਜਿਵੇਂ ਕਿ ਉਹ ਵੜੀਆਂ ਹੋਣ, ਪਾਪੜ ਹੋਣ, ਚਾਹੇ ਕੋਈ ਵੀ ਕਿਸਮ ਦੀ ਪੰਜੀਰੀ ਹੋਵੇ, ਆਟਾ ਮਿਕਸ ਹੋਵੇ, ਇਹ ਸਾਰਾ ਸਮਾਨ ਆਪਣੇ ਕੋਲ ਮਿਲ ਜਾਂਦਾ। ਤੇ ਇਹ ਪੰਜ ਕਿਲੋ ਹਲਦੀ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲਿਆ ਸੀਗਾ, ਤੇ ਹੁਣ ਇਹਨੂੰ ਕੁਛ ਕੁ ਛਿੱਲਣ ਵਾਲੀ ਰਹਿ ਗਈ ਹੈ। ਇਹਨੂੰ ਆਪਾਂ ਛਿੱਲ ਕੇ ਤੇ ਫਿਰ ਇਹਦੀ ਕਟਿੰਗ ਕਰਾਂਗੇ। ਤੇ ਕੁਛ ਕੁ ਆਪਾਂ ਇਹ ਛਿੱਲ ਕੇ ਰੱਖੀ ਹੈ, ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਇਦਾਂ ਦੀ ਵਿੱਚੋਂ ਨਿਕਲਦੀ ਆ। ਤੇ ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ, ਹੁਣ ਇਹਨੂੰ ਆਪਾਂ ਵਾਸ਼ ਨਹੀਂ ਕਰਨਾ। ਤੁਸੀਂ ਜਦੋਂ ਵੀ ਇਹਦੀ ਕਟਿੰਗ ਕਰਨੀ ਆ, ਚਾਹੇ ਇਹਦਾ ਅਚਾਰ ਤਿਆਰ ਕਰਨਾ ਵਾ, ਤੇ ਉਦੋਂ ਪਲੀਜ਼ ਤੁਸੀਂ ਆਪਣੇ ਹੱਥਾਂ ਦੇ ਗਲਵਸ ਪਾ ਲਿਓ। ਹੁਣ ਮੇਰੇ ਤੋਂ ਤੇ ਇਹ ਜ਼ਿਆਦਾ ਸਮਾਨ ਆ ਤੇ ਮੈਂ ਇੰਨਾ ਗਲਵਜ਼ ਨਾਲ ਕਰ ਨਹੀਂ ਸਕੀ। ਵੈਸੇ ਮੈਨੂੰ ਕੋਈ ਬੁਰਾ ਨਹੀਂ ਲੱਗਦਾ ਹੈਗਾ ਵੀ ਕਿਸੇ ਨੂੰ ਲੱਗਦਾ ਹੋਊਗਾ, ਚਾਹੇ ਤੁਹਾਨੂੰ ਜ਼ਿਆਦਾ ਆਪਣੇ ਹੱਥਾਂ ਵੱਲ ਤੁਸੀਂ ਦੇਖਦੇ ਹੋਵੋਗੇ ਤੇ ਹੱਥ ਖਰਾਬ ਹੋ ਜਾਂਦੇ। ਦੇਖੋ, ਥੋੜਾ ਜਿਹਾ ਹਲਦੀ ਨੇ ਆਪਣਾ ਰੰਗ ਤਾਂ ਛੱਡਣਾ ਹੀ ਆ। ਕੁਛ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਪਾਵਾਂਗੇ, ਉਹ ਇੱਧਰ ਸਾਰੇ ਪਏ ਨੇ। ਕਿਹੜੇ ਕਿਹੜੇ ਮਸਾਲੇ ਉਹ ਆਪਾਂ ਨਾਲ ਨਾਲ ਤੁਹਾਨੂੰ ਦੱਸਦੇ ਰਵਾਂਗੇ। ਤੇ ਚੁੱਲ੍ਹੇ ਤੇ ਆਪਾਂ ਲੋਹੇ ਦੀ ਕੜਾਹੀ ਦੇ ਵਿੱਚ ਅਚਾਰ ਤਿਆਰ ਕਰਾਂਗੇ। ਹੁਣ ਜਿਹੜੀ ਰਹਿੰਦੀ ਹਲਦੀ, ਇਹਨੂੰ ਆਪਾਂ ਪਹਿਲਾਂ ਛਿੱਲ ਲੈਂਦੇ ਆ ਤੇ ਜਿਹੜੀ ਛਿੱਲੀ ਹੋਈ ਆ ਉਹਦੀ ਕਟਿੰਗ ਕਰ ਲੈਂਦੇ ਆ, ਫਿਰ ਆਪਾਂ ਤੁਹਾਨੂੰ ਮਿਲਦੇ। ਤੇ ਹਲਦੀ ਦੀ ਆਪਾਂ ਕਟਿੰਗ ਕਰ ਲਈ ਹੈ ਜੀ ਸਾਰੀ। ਇਹਨੂੰ ਹੁਣ ਰੱਖ ਦਿੰਨੇ ਆਪਾਂ ਸਾਈਡ ਤੇ। ਇੱਧਰ ਆਪਾਂ ਅੱਗ ਬਾਲ ਕੇ ਕੜਾਹੀ ਰੱਖ ਦਿੱਤੀ ਤੇ ਇਹਦੇ ਵਿੱਚ ਕੁਝ ਮਸਾਲੇ ਜਿਹੜੇ ਆਪਾਂ ਉਹ ਭੁੰਨ ਕੇ ਪਾਉਣੇ ਆ। ਤੇ ਉਹ ਕਿਹੜੇ ਕਿਹੜੇ ਮਸਾਲੇ ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਸ ਵਾਰ ਇਹ ਜਿਹੜਾ ਹਲਦੀ ਦਾ ਅਚਾਰ ਬਣਾਉਣ ਦਾ ਵੱਖਰਾ ਤਰੀਕਾ ਵਾ, ਪਹਿਲਾਂ ਵੀ ਆਪਾਂ ਜਿਹੜਾ ਇੱਕ ਅਚਾਰ ਬਣਾ ਕੇ ਪਾਇਆ ਵਾ, ਉਹ ਤੁਸੀਂ ਵੇਖ ਸਕਦੇ ਹੋ ਚੈਨਲ ਤੇ। ਜਿਹੜੇ ਮਸਾਲੇ ਆਪਾਂ ਇਹਦੇ ਵਿੱਚ ਭੁੰਨ ਕੇ ਤੇ ਦੜਫੜ ਕਰਕੇ ਪਾਉਣੇ ਆ, ਉਹ ਹੈਗੇ ਜੀ ਸੁੱਕਾ ਧਨੀਆ ਇੱਕ ਕੌਲੀ ਲਈ ਆਪਾਂ, ਅੱਧੀ ਕੌਲੀ ਲਈ ਆਪਾਂ ਕਾਲੀ ਮਿਰਚ ਦੀ, ਅੱਧੀ ਕੌਲੀ ਲਈ ਆਪਾਂ ਸੌਂਫ, ਅੱਧੀ ਕੌਲੀ ਜੀਰਾ ਤੇ ਚਾਰ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਮੇਥੇ।
ਤੇ ਨਾਲ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਪੰਦਰਾਂ ਤੋਂ ਵੀਹ ਲੌਂਗ ਤੇ ਤਿੰਨ ਚਾਰ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਮੋਟੀ ਇਲਾਚੀ ਤੇ ਇੰਨੀ ਕੁ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਦਾਲਚੀਨੀ। ਇਹਦੇ ਨਾਲ ਜਿਹੜਾ ਵਾ ਅਚਾਰ ਦਾ ਜਿਹੜਾ ਸਵਾਦ ਵੱਧ ਜਾਂਦਾ ਜਦੋਂ ਆਪਾਂ ਇਹ ਸਾਰੇ ਮਸਾਲੇ ਦੇ ਵਿੱਚ ਦਰਦਰੇ ਕੁੱਟ ਕੇ ਪਾਉਂਦੇ ਆ। ਇਹ ਜਿਹੜਾ ਸਾਰਾ ਆਪਾਂ ਮਸਾਲਾ ਜਿਹੜਾ ਦੱਸਦੇ ਪਏ ਤੁਹਾਨੂੰ, ਉਹ ਪੰਜ ਕਿਲੋ ਹਲਦੀ ਦੇ ਵਿੱਚ ਜਿਹੜਾ ਆਪਾਂ ਬਣਾਉਣਾ ਵਾ ਅਚਾਰ, ਉਹਦਾ ਆਪਾਂ ਮਸਾਲਾ ਤੁਹਾਨੂੰ ਦੱਸਦੇ ਹਾਂ। ਜੇਕਰ ਤੁਸੀਂ ਥੋੜਾ ਅਚਾਰ ਬਣਾ ਰਹੇ ਹੋ ਤੇ ਉਹਦੀ ਕੁਆਂਟੀਟੀ ਘਟਾ ਵਧਾ ਸਕਦੇ ਹੋ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਾਂਗੇ ਕੜਾਈ 'ਚ ਇਹ ਸੁੱਕਾ ਧਨੀਆ। ਮਸਾਲੇ ਤੇ ਵੈਸੇ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਪਰ ਇਦਾਂ ਜਦੋਂ ਤੁਸੀਂ ਮਸਾਲਿਆਂ ਨੂੰ ਥੋੜਾ ਜਿਹਾ ਭੁੰਨ ਕੇ ਫਿਰ ਦਰਦਰਾ ਕੁੱਟਦੇ ਹੋ ਨਾ, ਤੇ ਇਹਨਾਂ ਦੀ ਖੁਸ਼ਬੂ ਵੀ ਵੱਧ ਜਾਂਦੀ ਹੈ, ਇਹਨਾਂ ਦਾ ਟੇਸਟ ਵੀ ਵੱਧ ਜਾਂਦਾ। ਇਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਪਾ ਦੇਣੇ ਜਿਹੜੇ ਆਪਾਂ ਤੁਹਾਨੂੰ ਦੱਸੇ, ਤੇ ਨਾਲ ਹੀ ਪਾ ਦਾਂਗੇ ਆਪਾਂ ਲਾਚੀ ਤੇ ਲੌਂਗ ਤੇ ਦਾਲਚੀਨੀ। ਤੇ ਹੁਣ ਇਹਨਾਂ ਨੂੰ ਆਪਾਂ ਥੋੜਾ ਥੋੜਾ ਭੁੰਨ ਲੈਣੇ। ਤੇ ਮਸਾਲੇ ਜਿਹੜੇ ਆਪਾਂ ਸਾਰੇ ਮੱਠੇ ਮੱਠੇ ਸੇਕ ਤੇ ਭੁੰਨ ਲਏ ਆ, ਤੇ ਇਹਨਾਂ ਨੂੰ ਹੁਣ ਆਪਾਂ ਉਤਾਰ ਦਿੰਨੇ ਤੇ ਇਹਨਾਂ ਨੂੰ ਆਪਾਂ ਠੰਡੇ ਕਰਕੇ ਫਿਰ ਦਰਦਰੇ ਕੁੱਟਾਂਗੇ। ਹੁਣ ਆਪਾਂ ਇਹਦੇ ਵਿੱਚ ਸਰੋਂ ਦਾ ਤੇਲ ਪਾ ਦਿੰਨੇ ਆ। ਤੇਲ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਕਿਲੋ। ਇਹ ਸ਼ੁੱਧ ਸਰੋਂ ਦਾ ਤੇਲ ਆ ਜੀ, ਜਿਹੜਾ ਅਸੀਂ ਕੋਹਲੂ ਤੋਂ ਕਢਵਾ ਕੇ ਲੈ ਕੇ ਆਉਂਦੇ ਆ। ਤੁਸੀਂ ਕਈ ਮੇਰੀਆਂ ਵੀਡੀਓ 'ਚ ਦੇਖਿਆ ਹੋਇਆ। ਤੇ ਸ਼ੁੱਧ ਸਰੋਂ ਦੇ ਤੇਲ ਦੇ ਵਿੱਚ ਹੀ ਆਪਾਂ ਅਚਾਰ ਤਿਆਰ ਕਰਦੇ ਆ। ਇਹਨੂੰ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਨੇ ਆ। ਹੁਣ ਤੇਲ ਆਪਣਾ ਗਰਮ ਹੋ ਚੁੱਕਾ ਵਾ, ਤੇ ਜਿਵੇਂ ਪਿਛਲੀ ਵੀਡੀਓ ਤੁਸੀਂ ਵੇਖੋਗੇ ਕਿ ਆਪਾਂ ਜਿਹੜਾ ਵਾ ਗਰਮ ਤੇਲ ਕਰਕੇ ਫਿਰ ਇਹਦੇ ਵਿੱਚ ਮਸਾਲੇ ਪਾਏ ਸੀ। ਹੁਣ ਆਪਾਂ ਇਹਦੇ ਵਿੱਚ ਮਸਾਲੇ ਨਹੀਂ ਪਾ ਰਹੇ, ਬਸ ਇਹਦੇ ਵਿੱਚ ਪਾ ਰਹੇ ਇੱਕ ਚਮਚ ਆਪਾਂ ਹਿੰਗ ਦਾ, ਤੇ ਨਾਲ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਰਤਨਜੋਤ। ਇਹ ਰਤਨਜੋਤ ਤੇ ਹਿੰਗ ਦੇ ਤੇਲ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਉਣੀ ਹੈ ਜਿਹੜੀ ਕੱਚੀ ਆਪਾਂ ਹਲਦੀ ਲਈ ਆ। ਤੁਸੀਂ ਕਲਰ ਦੇਖ ਸਕਦੇ ਹੋ, ਦੇਖੋ ਤੇਲ ਦਾ, ਇਹ ਰਤਨਜੋਤ ਕਰਕੇ ਹੀ ਹੈ। ਤੇ ਰਤਨਜੋਤ ਕੀ ਆ ਤੇ ਕਿਹੜਾ ਮਸਾਲਾ ਹੁੰਦਾ, ਕੀ ਇਹਦੇ ਫਾਇਦੇ, ਇਹਦੀ ਸਾਰੀ ਚੈਨਲ ਤੇ ਆਪਾਂ ਵੀਡੀਓ ਤਿਆਰ ਕਰਕੇ ਪਾਈ ਆ। ਜਿਨ੍ਹਾਂ ਨੂੰ ਨਹੀਂ ਪਤਾ ਉਹ ਤੁਸੀਂ ਉਹ ਵੀਡੀਓ ਜਾ ਕੇ ਵੇਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਚੀ ਹਲਦੀ। ਇਹਦੇ ਵਿੱਚ ਫਿਲਹਾਲ ਆਪਾਂ ਕੋਈ ਮਸਾਲਾ ਨਹੀਂ ਹੋਰ ਪਾ ਰਹੇ, ਕੱਲੀ ਆਪਾਂ ਹਲਦੀ ਪਾ ਰਹੇ ਹਾਂ। ਤੇ ਹਲਦੀ ਨੂੰ ਆਪਾਂ ਜਿਹੜਾ ਵਾ ਉਹ ਪੰਜ ਸੱਤ ਮਿੰਟ ਫਰਾਈ ਕਰਾਂਗੇ। ਹੁਣ ਕਈ ਲੋਕ ਇੱਥੇ ਕਹਿਣਗੇ ਜੀ ਇਹਨੂੰ ਕੱਚੀ ਰੱਖਣਾ ਚਾਹੀਦਾ ਵਾ, ਉਹ ਆ ਜੇ ਆ, ਹਨਾ। ਚਲੋ ਆਪੋ ਆਪਣਾ ਤਰੀਕਾ ਵਾ। ਇਹ ਫਰਾਈ ਕਰਨ ਦਾ ਫਾਇਦਾ ਇਹ ਆ ਕਿ ਇਹਦੇ ਵਿੱਚ ਥੋੜਾ ਬਹੁਤਾ ਵੀ ਜੇ ਕੋਈ ਸਿੱਲਣ ਹੋਊਗੀ ਉਹ ਖਤਮ ਹੋ ਜੂ। ਦੂਜੀ ਗੱਲ, ਜਦੋਂ ਆਪਾਂ ਇਹਨੂੰ ਫਰਾਈ ਕਰਕੇ ਬਣਾ ਲੈਂਦੇ ਆ ਨਾ, ਅਚਾਰ ਜਿਹੜਾ ਵਾ ਉਹ ਸਾਲੋਂ ਸਾਲ ਚੱਲਦਾ, ਕਦੇ ਵੀ ਖਰਾਬ ਨਹੀਂ ਹੁੰਦਾ, ਤੇ ਨਾਲੇ ਉਸੇ ਵੇਲੇ ਖਾਣ ਵਾਲਾ ਹੋ ਜਾਂਦਾ। ਤੇ ਇਹਨੂੰ ਆਪਾਂ ਮੱਠੇ ਮੱਠੇ ਸੇਕ ਤੇ ਇਦਾਂ ਭੁੰਨਣਾ ਵੀ ਨਾ ਤੇ ਸੜੇ ਤੇ ਨਾ ਹੀ ਇਹ ਜਲਦੀ ਪੱਕੇ। ਤੇ ਹਲਦੀ ਭੁੱਜਦੀ ਨੂੰ ਪੰਜ ਮਿੰਟ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਇਹ ਪਾ ਦੇਣੇ ਆ, ਅੱਧੀ ਕੌਲੀ ਲਈ ਆਪਾਂ ਅਜਵਾਇਣ ਦੀ। ਜਿਹੜੇ ਮਸਾਲੇ ਬਾਕੀ ਦੇ ਬਚੇ ਸੀ, ਜਿਹੜੇ ਆਪਾਂ ਖੜੇ ਮਸਾਲੇ ਪਾਉਣੇ ਆ, ਉਹ ਆਪਾਂ ਪਾ ਰਹੇ ਇਹਦੇ ਵਿੱਚ। ਅੱਧੀ ਕੌਲੀ ਇਹਦੇ ਵਿੱਚ ਪਾ ਰਹੇ ਆਪਾਂ ਕਲੌਂਜੀ। ਇਹਦੇ ਨਾਲ ਰੰਗਤ ਵੀ ਬਹੁਤ ਸੋਹਣੀ ਆਉਂਦੀ ਹੈ ਤੇ ਟੇਸਟ ਵੀ ਬਹੁਤ ਵਧੀਆ ਹੋ ਜਾਂਦਾ ਅਚਾਰ ਦਾ। ਤੇ ਅੱਧੀ ਕੌਲੀ ਤੋਂ ਘੱਟ ਆਪਾਂ ਪਾ ਰਹੇ ਇਹਦੇ ਵਿੱਚ ਪੀਲੀ ਸਰੋਂ, ਅੱਧੀ ਕੌਲੀ ਪਾ ਰਹੇ ਆਪਾਂ ਇਹਦੇ ਵਿੱਚ ਰਾਈ। ਇਹ ਰਾਈ ਤੇ ਸਰੋਂ ਜਿਹੜੀ ਹੈ ਤੁਸੀਂ ਜਿਹੜੀ ਮਰਜ਼ੀ ਪਾ ਸਕਦੇ ਹੋ, ਮੋਟੀ ਬਰੀਕ। ਤੇ ਦੂਜੀ ਗੱਲ ਆ, ਇਹਦੇ ਪਾਉਣ ਦੇ ਨਾਲ ਅਚਾਰ ਦਾ ਟੇਸਟ ਜਿਹੜਾ ਖੱਟਾ ਖੱਟਾ ਆਊਗਾ। ਹੁਣ ਦੋ ਤਿੰਨ ਮਿੰਟ ਆਪਾਂ ਮਸਾਲਿਆਂ ਦੇ ਨਾਲ ਹਲਦੀ ਨੂੰ ਭੁੰਨਾਂਗੇ।
ਕਿਉਂਕਿ ਜਿਹੜੇ ਦੂਸਰੇ ਮਸਾਲੇ ਆ ਬਾਕੀ ਦੇ ਆਪਾਂ ਇਹਦੇ ਵਿੱਚ ਪਾਉਣੇ, ਉਹ ਆਪਾਂ ਪਹਿਲਾਂ ਹੀ ਭੁੰਨੇ ਹੋਏ ਆ, ਤੇ ਇਹਨਾਂ ਮਸਾਲਿਆਂ ਨੂੰ ਵੀ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਹੁਣ ਦੋ ਤਿੰਨ ਮਿੰਟ ਆਪਾਂ ਜਿਹੜੀ ਮਸਾਲਿਆਂ ਦੇ ਨਾਲ ਵੀ ਹਲਦੀ ਨੂੰ ਭੁੰਨ ਲਿਆ। ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਹਲਦੀ ਦਾ ਕਲਰ ਵੀ ਚੇਂਜ ਹੋ ਗਿਆ, ਕਿਉਂਕਿ ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਿਆ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਤੇ ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਪਈ ਹੈ। ਹੁਣ ਇਹਦੇ ਵਿੱਚ ਆਪਾਂ ਇਹ ਜਿਹੜੇ ਮਸਾਲੇ ਪਾ ਦੇਣੇ ਕੁਛ ਕੇ, ਇਹ ਹੈਗੀ ਜੀ ਲਾਲ ਮਿਰਚ ਤੇ ਇਹ ਹੈਗੀ ਹੈ ਦੇਗੀ ਮਿਰਚ ਜਿਹੜੀ ਅਸੀਂ ਘਰੇ ਤਿਆਰ ਕਰਦੇ ਹਾਂ, ਤੇ ਨਾਲ ਆਪਾਂ ਇਹਦੇ ਵਿੱਚ ਪਾ ਦੇਣਾ ਨਮਕ। ਹਲਦੀ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਪਾਉਣੀ। ਇਹੀ ਇੱਕ ਅਚਾਰ ਆ ਜਿਹੜਾ ਬਿਨਾਂ ਹਲਦੀ ਤੋਂ ਬਣਦਾ, ਬਾਕੀ ਹਲਦੀ ਦੇ ਨਾਲ ਹੀ ਸਾਰੇ ਅਚਾਰ ਬਣਦੇ, ਕਿਉਂਕਿ ਆਪ ਹੀ ਪਹਿਲਾਂ ਹਲਦੀ ਇਹਦੇ ਵਿੱਚ ਆਪਾਂ ਹਲਦੀ ਕੀ ਪਾਉਣੀ। ਹੁਣ ਆਪਾਂ ਇਹਦੇ ਬਾਅਦ ਵਿੱਚ ਪਾ ਦਿੰਨੇ ਆ ਮਿਰਚ। ਇਹ ਜਿਹੜੇ ਮਸਾਲੇ ਆਪਣੇ ਟੇਸਟ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਨਮਕ ਇਹਦੇ ਵਿੱਚ ਹਿਸਾਬ ਨਾਲ ਪਾਇਓ ਜੇ, ਕਿਉਂਕਿ ਨਮਕ ਇਹ ਬਹੁਤ ਘੱਟ ਚੁੱਕਦੀ ਹੈ। ਆਪਾਂ ਇਹ ਜਿਹੜੀ ਇੱਕ ਕੌਲੀ ਭਰ ਕੇ ਇਹਦੇ ਵਿੱਚ ਨਮਕ ਪਾ ਰਹੇ ਹਾਂ, ਯਾਨੀ ਕਿ ਇਹ ਨਮਕ ਢਾਈ ਸੌ ਗ੍ਰਾਮ ਚਾਹੇ ਤਿੰਨ ਸੌ ਗ੍ਰਾਮ ਹੋਊਗਾ, ਜ਼ਿਆਦਾ ਆਪਾਂ ਇਹਦੇ ਵਿੱਚ ਨਮਕ ਨਹੀਂ ਪਾਉਣਾ। ਮੈਂ ਜਿਹੜੀ ਅੰਦਾਜ਼ੇ ਦੇ ਨਾਲ ਹੀ ਸਾਰੀਆਂ ਚੀਜ਼ਾਂ ਜਿਵੇਂ ਆਪਾਂ ਕੌਲੀਆਂ ਦੇ ਵਿੱਚ ਪਾਉਂਦੇ ਆ, ਚਾਹੇ ਆਪਾਂ ਹੱਥ ਦੇ ਨਾਲ ਬੁੱਕ ਦੇ ਨਾਲ ਪਾਉਂਦੇ ਆ, ਇਦਾਂ ਹੀ ਆਪਾਂ ਜਿਹੜਾ ਬਣਾਉਂਦੇ ਆ। ਕਈ ਭੈਣਾਂ ਫਿਰ ਕਹਿ ਦਿੰਦੀਆਂ ਕਿ ਮੈਡਮ ਸਾਨੂੰ ਦੱਸਿਆ ਨਹੀਂ ਤੁਸੀਂ ਕਿੰਨੀ ਚੀਜ਼ ਕਿਹੜੀ ਚੀਜ਼ ਪੈਣੀ ਹੈ। ਜਦੋਂ ਰਸੋਈ 'ਚ ਕੰਮ ਕਰਦੇ ਰਹੋ ਨਾ, ਆਪਣੇ ਆਪ ਹੀ ਅੱਖਾਂ ਦੱਸ ਦਿੰਦੀਆਂ ਕਿ ਦੋ ਚਮਚ ਪੈ ਗਏ ਕਿ ਤਿੰਨ ਚਮਚ ਪੈ ਗਏ ਆ, ਮਿਣਤੀ ਦੀ ਲੋੜ ਨਹੀਂ ਪੈਂਦੀ ਫਿਰ। ਤੇ ਲਓ ਜੀ, ਆਪਣਾ ਜਿਹੜਾ ਅਚਾਰ ਆ ਇਹ ਤਿਆਰ ਹੋ ਚੁੱਕਾ। ਬਸ ਇਹਦੇ ਵਿੱਚ ਹੁਣ ਬਾਕੀ ਦੇ ਜਿਹੜੇ ਬਚੇ ਮਸਾਲੇ ਆ ਉਹ ਪਾਵਾਂਗੇ। ਤੁਸੀਂ ਵੇਖ ਸਕਦੇ ਜਿਨ੍ਹਾਂ ਨੇ ਅਚਾਰ ਸਾਡਾ ਮੰਗਾਇਆ ਵੀ ਹੋਊਗਾ, ਚਾਹੇ ਜਿਹੜੀ ਵੀਡੀਓ ਦੇਖਦੇ ਨੇ, ਕਿ ਸਾਡੇ ਅਚਾਰ ਦੇ ਵਿੱਚ ਮਸਾਲੇ ਜਿਹੜੇ ਖੂਬ ਹੁੰਦੇ ਨੇ, ਜਿਹੜੇ ਕਿ ਆਪਣੇ ਸਰੀਰ ਨੂੰ ਕਈ ਫਾਇਦੇ ਦਿੰਦੇ ਆ। ਆਪਾਂ ਲੋਕ ਜਿਹੜੇ ਮਸਾਲੇ ਖਾਣੇ ਛੱਡੇ ਹੋਏ ਨੇ, ਹੋਰ ਆਪਾਂ ਲੱਲੜ ਪੱਲੜ ਚੀਜ਼ਾਂ ਖਾਂਦੇ ਆ, ਇਹ ਜਿਹੜੇ ਅਚਾਰ ਦੇ ਵਿੱਚ ਮਸਾਲੇ ਆ ਨਾ, ਇਹਨਾਂ ਦਾ ਫਾਇਦਾ ਜਿਹੜਾ ਦੁੱਗਣਾ ਹੁੰਦਾ ਜਦੋਂ ਇਹ ਤੇਲ ਦੇ ਵਿੱਚ ਡੁੱਬ ਜਾਂਦੇ। ਜਿਵੇਂ ਆਪਾਂ ਪਨੀਰੀ ਬਣਾਉਣ ਲੱਗੇ ਡਰਾਈ ਫਰੂਟ ਖੁੱਲੇ ਪਾਉਂਦੇ ਆ, ਇਸੇ ਤਰ੍ਹਾਂ ਆਪਾਂ ਅਚਾਰ ਦੇ ਵਿੱਚ ਮਸਾਲੇ ਵੀ ਖੁੱਲੇ ਪਾਉਂਦੇ ਆ। ਚਲੋ ਜੀ, ਅਚਾਰ ਹੋ ਗਿਆ ਰੈਡੀ। ਅਚਾਰ ਦਾ ਕਲਰ ਤੁਸੀਂ ਵੇਖ ਸਕਦੇ ਹੋ, ਇਹ ਕਲਰ ਜਿਹੜਾ ਆਇਆ ਰਤਨਜੋਤ ਦੇ ਨਾਲ। ਇਹ ਦੇਖੋ ਤੇਲ ਦਾ ਕਲਰ ਵੀ ਥੱਲੇ ਦੇਖੋ, ਇੱਕ ਹਲਦੀ ਦਾ ਆਪਦਾ ਕਲਰ, ਇੱਕ ਇਹਦੇ ਵਿੱਚ ਰਤਨਜੋਤ ਦਾ ਕਲਰ। ਜਿੰਨਾ ਇਹਦੇ ਵਿੱਚ ਹਲਦੀ ਦੇ ਟੁਕੜੇ ਨੇ ਚਾਹੇ ਜਿੰਨਾ ਕੋਈ ਅਚਾਰ ਹੁੰਦਾ, ਉਨੇ ਹੀ ਇਹਦੇ ਵਿੱਚ ਮਸਾਲੇ ਹੁੰਦੇ ਆ ਤੇ ਸੁੱਕਾ ਇਹ ਅਚਾਰ ਹੁੰਦਾ ਵਾ ਤਿਆਰ। ਇਹਦੇ ਵਿੱਚ ਸਿਰਫ ਆਪਾਂ ਪਾਈਆ ਕੁ ਪਾਵਾਂਗੇ ਸਿਰਕਾ, ਜਿਹੜਾ ਕਿ ਇਹਨੂੰ ਕਦੇ ਵੀ ਖਰਾਬ ਨਾ ਹੋਣ ਦੇਵੇ। ਬਾਕੀ ਥੋੜੀ ਜਿਹੀ ਖਟਾਸ ਵੀ ਇਸ ਅਚਾਰ ਦੇ ਵਿੱਚ ਚਾਹੀਦੀ ਆ। ਮਸਾਲੇ ਜਿੰਨੇ ਆਪਾਂ ਦੱਸੇ ਆ ਉਹ ਸਾਰੇ ਇਹਦੇ ਵਿੱਚ ਪਾਇਓ ਤੇ ਅਚਾਰ ਜਿਹੜਾ ਉਹ ਬਹੁਤ ਹੀ ਵਧੀਆ ਬਣਨਾ। ਤੁਸੀਂ ਵੇਖ ਸਕਦੇ ਹੋ, ਦੇਖੋ ਐ ਸੁੱਕਾ ਸੁੱਕਾ ਅਚਾਰ ਆ ਨਾ, ਤੇਲ ਵੀ ਇਹਦੇ ਵਿੱਚ ਜ਼ਿਆਦਾ ਨਹੀਂ ਆ। ਤੇ ਜਿੰਨਾ ਕਿ ਇਹਦੇ ਵਿੱਚ ਆਪਾਂ ਤੇਲ ਪਾਇਆ, ਜਿੰਨਾ ਕੁ ਨਮਕ ਪਾਇਆ, ਉਹਦੇ ਨਾਲ ਹੀ ਅਚਾਰ ਦੀ ਜਿਹੜੀ ਉਹ ਲਾਈਫ ਬਣਨੀ ਆ। ਕਈ ਲੋਕ ਕਹਿ ਦਿੰਦੇ ਆ ਅਚਾਰ ਦੇ ਵਿੱਚ ਨਮਕ ਘੱਟ ਚਾਹੀਦਾ ਜੀ, ਤੇਲ ਘੱਟ ਚਾਹੀਦਾ, ਫਿਰ ਦੇਖੋ ਲਾਈਫ ਜਿਹੜੀ ਉਹ ਉਹ ਨਹੀਂ ਮਿਲਦੀ ਫਿਰ ਅਚਾਰ ਨੂੰ। ਇਹਨਾਂ ਚੀਜ਼ਾਂ ਦੇ ਨਾਲ ਅਚਾਰ ਦੀ ਲਾਈਫ ਵੱਧਦੀ ਆ, ਕਿਉਂਕਿ ਆਪਾਂ ਇਹਦੇ ਵਿੱਚ ਹੋਰ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਉਣੀ ਹੁੰਦੀ, ਕੋਈ ਮਸਾਲਾ ਜਿਹੜਾ ਕਈ ਕੁਛ ਲੋਕੀ ਪਾਉਂਦੇ ਨੇ, ਆਪਾਂ ਇਹੋ ਜਿਹੀ ਚੀਜ਼ਾਂ ਨਹੀਂ ਪਾਉਂਦੇ।
ਤੇ ਸਿਰਫ ਆਪਾਂ ਇਹੀ ਸਾਰਾ ਕੁਝ ਪਾਉਂਦੇ ਆ, ਮਸਾਲੇ ਹੀ ਘਰੇਲੂ। ਤੇ ਅਚਾਰ ਆਪਣਾ ਜਿਹੜਾ ਹਲਦੀ ਦਾ ਬਿਲਕੁਲ ਬਣ ਕੇ ਰੈਡੀ ਹੋ ਚੁੱਕਾ ਜੀ। ਇਹ ਤੋਂ ਇਲਾਵਾ ਹੋਰ ਕਈ ਕਿਸਮ ਦੇ ਜਿਹੜਾ ਆਪਾਂ ਅਚਾਰ ਤਿਆਰ ਕੀਤੇ ਆ, ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਇਹ ਸਾਡੇ ਕੋਲ ਮੰਗਾਉਣ ਵਾਸਤੇ ਤੁਸੀਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਅਸੀਂ ਉਹ ਤੁਹਾਡੇ ਜਿਹੜੇ ਅਚਾਰ ਆ ਉਹ ਘਰ ਬੈਠਿਆਂ ਤੁਹਾਨੂੰ ਪਹੁੰਚਾ ਸਕਦੇ ਆ। ਡਿਲੀਵਰੀ ਬਿਲਕੁਲ ਫ੍ਰੀ ਹੈਗੀ ਆ। ਬਾਕੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜਰੂਰ ਕਰਿਓ ਜੇ, ਤੇ ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾ ਹੀ ਭੁੱਲਿਓ ਜੀ ਬੈਲ ਬਟਨ ਦਬਾਉਣਾ। ਇਸ ਵੀਡੀਓ ਦੇ ਇੱਥੇ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।